ਜਿਹੜੀ ਇੰਡੀਅਨ ਸਟੇਟ ਹੈ, ਉਹ ਪੰਜਾਬ ਦੇ ਖਿੱਤੇ ਵਿੱਚ ਸਿੱਖ ਪੋਲਿਟਿਕਸ ਨੂੰ ਇਰਰੈਲੇਵੈਂਟ ਕਰਨਾ ਚਾਹੁੰਦੀ ਹੈ। ਜਿਹੜੇ ਰਵਾਇਤੀ ਦਲ ਦਿੱਲੀ ਦੇ ਉੱਪਰ ਸਵਾਰ ਸੀ, ਦਿੱਲੀ ਦੇ ਨਾਲ ਭਾਈਵਾਲ ਸੀ, ਅੱਜ ਦਿੱਲੀ ਨੇ ਉਹਨਾਂ ਨੂੰ ਕੰਡਮ ਕਰਕੇ ਸੁੱਟ ਦਿੱਤਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਰਵਾਇਤੀਆਂ ਦਾ ਖਾਤਮਾ ਹੋ ਜਾਣਾ ਹੈ ਤੇ ਦੋ ਹਜ਼ਾਰ ਉਨੱਤੀ ਦੇ ਵਿੱਚ ਜਿਹੜਾ ਨਵਾਂ ਡੀਲਿਮਿਟੇਸ਼ਨ ਕਮਿਸ਼ਨ ਬਣ ਰਿਹਾ ਹੈ, ਉਹਦੇ ਵਿੱਚ ਜਿਹੜੇ ਪੱਚੀ ਛੱਬੀ ਹਲਕੇ ਨਵੇਂ ਆ ਰਹੇ ਨੇ, ਉਹ ਸਾਰੇ ਸ਼ਹਿਰੀ ਹਲਕੇ ਨੇ। ਉਹਨਾਂ ਦਾ ਏਮ ਹੈ ਕਿ ਸਿੱਖ ਪੋਲਿਟਿਕਸ ਨੂੰ ਅਸੈਂਬਲੀ ਦੇ ਵਿੱਚ ਵੀ ਮਾਈਨਸ ਕਰਨਾ ਹੈ। ਪੰਜਾਬ ਪੁਲਿਸ ਦਾ ਜ਼ੋਰ ਸੀ, ਥਾਂ ਥਾਂ ਗੋਲੀ ਦਾ ਆਰਡਰ ਸੀ। ਜਦੋਂ ਸਿੰਘਾਂ ਦੀ ਬਰਸੀ ਮਨਾਈ ਜਾਂਦੀ ਸੀ ਤੇ ਲੋਕ ਉਹ ਬੈਰੀਕੇਡਸ ਤੋੜ ਕੇ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੁੰਦੇ ਸੀ, ਪਰ ਇੱਥੇ ਜਿਹੜੇ ਆ ਬਹੁਤ ਘੱਟ ਸਿਰ ਨੇ ਜਿਹੜੇ ਪਹੁੰਚੇ ਨੇ। ਸੋ ਮੈਂ ਮਹਿਸੂਸ ਕਰਦਾ ਹਾਂ ਕਿ ਜਦੋਂ ਉੱਨੀ ਸੌ ਦੋ ਦੇ ਵਿੱਚ ਚੀਫ ਖਾਲਸਾ ਦੀਵਾਨ ਬਣਿਆ ਹੈ, ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਉੱਨੀ ਸੌ ਪੱਚੀ ਦੇ ਵਿੱਚ ਅਕਾਲੀ ਦਲ ਬਣਿਆ ਹੈ, ਉਹਨਾਂ ਤਿੰਨਾਂ ਸੰਸਥਾਵਾਂ ਨੇ ਇੱਕ ਡਾਇਰੈਕਸ਼ਨ 'ਚ ਇੱਕ ਮੁੱਠ ਹੋ ਕੇ ਕੰਮ ਕੀਤਾ ਹੈ। ਉਹੀ ਕਾਰਨ ਹੈ ਕਿ ਜਿੰਨੇ ਸਾਡੇ ਗੁਰਦੁਆਰੇ ਸੀ, ਉਹ ਸਾਰੇ ਅਸੀਂ ਮੁਕਤ ਕਰਾਏ ਨੇ। ਅੱਜ ਜਦੋਂ ਦਿੱਲੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਹੈ, ਪੱਚੀ ਤੀਹ ਹਜ਼ਾਰ ਤੋਂ ਵੱਧ ਸਾਡੇ ਜਿਹੜੇ ਸਿੱਖ ਨੇ ਅਠਾਰਾਂ ਵੀਹ ਇੰਡੀਅਨ ਸਟੇਟ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਾਈਵ ਬਰਨਿੰਗ ਕੀਤੀ ਹੈ ਨਾਜ਼ੀਆਂ ਵਾਂਗੂ, ਪਰ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਇਹਨਾਂ ਤੇ ਦਿੱਲੀ ਦਾ ਕੰਟਰੋਲ ਹੋ ਚੁੱਕਿਆ ਹੈ। ਇਹਨਾਂ ਕੋਲ ਅਜੇ ਤੱਕ ਕੌਮ ਦੇ ਹੱਕ ਦੇ ਵਿੱਚ ਕੋਈ ਵੀ ਆਵਾਜ਼ ਨਹੀਂ ਆਈ। ਸੋ ਚੌੜਾ ਸਾਹਿਬ ਵੀ ਆ ਗਏ ਨੇ ਤੇ ਮੈਂ ਮਹਿਸੂਸ ਕਰਦਾ ਅੱਜ ਜਿਹੜਾ ਇਹ ਇਕੱਠ ਹੈਗਾ, ਇਹਦੇ ਵਿੱਚ ਸਾਰੇ ਹੀ ਆਜ਼ਾਦੀ ਦੇ ਪਰਵਾਨੇ ਬੈਠੇ ਹੋਏ ਨੇ। ਮੈਂ ਚਾਹੁੰਦਾ ਕਿ ਜਦੋਂ ਵੀ ਜਿਹੜੇ ਵੀ ਬੁਲਾਰੇ ਬੋਲਣ, ਸਾਡਾ ਅੱਜ ਨੈਰੇਟਿਵ ਹੈਗਾ ਹੈ ਕਿ ਜਿਹੜੇ ਸ਼ਹੀਦ ਸਿੰਘ ਨੇ, ਇਹਨਾਂ ਦੀ ਕੰਟਰੀਬਿਊਸ਼ਨ ਕੀ ਹੈ, ਇਹਨਾਂ ਪਰਿਵਾਰਾਂ ਨੇ ਕੀ ਕੀ ਕੰਟਰੀਬਿਊਟ ਕੀਤਾ ਹੈ ਤੇ ਜਿਹੜੀ ਕੌਮ ਹੈ, ਹੁਣ ਜਿਹੜੇ ਆਉਣ ਵਾਲੇ ਚੈਲੰਜ ਨੇ, ਸਾਡੇ ਦੋਸਤ ਨੇ ਪਰਮਿੰਦਰ ਸਿੰਘ ਵਿਜ ਵਕੀਲ ਨੇ, ਜਿਹੜੇ ਇਲੈਕਸ਼ਨ ਦੇ ਬੜੇ ਐਕਸਪਰਟ ਨੇ, ਉਹਨਾਂ ਨੇ ਮੈਨੂੰ ਦੱਸਿਆ ਕੱਲ ਰਾਤ ਹੀ ਕਿ ਜਿਹੜੇ ਆਉਣ ਵਾਲੇ ਹਾਲਾਤ ਨੇ ਬਹੁਤ ਖਤਰਨਾਕ ਨੇ, ਕਿਉਂਕਿ ਮੈਂ ਲਗਾਤਾਰ ਕਹਿ ਰਿਹਾ ਕਿ ਜਿਹੜੀ ਇੰਡੀਅਨ ਸਟੇਟ ਹੈ, ਉਹ ਪੰਜਾਬ ਦੇ ਖਿੱਤੇ ਵਿੱਚ ਸਿੱਖ ਪੋਲਿਟਿਕਸ ਨੂੰ ਇਰਰੈਲੇਵੈਂਟ ਕਰਨਾ ਚਾਹੁੰਦੀ ਹੈ। ਜਿਹੜੇ ਰਵਾਇਤੀ ਦਲ ਦਿੱਲੀ ਦੇ ਉੱਪਰ ਸਵਾਰ ਸੀ, ਦਿੱਲੀ ਦੇ ਨਾਲ ਭਾਈਵਾਲ ਸੀ, ਅੱਜ ਦਿੱਲੀ ਨੇ ਉਹਨਾਂ ਨੂੰ ਕੰਡਮ ਕਰਕੇ ਸੁੱਟ ਦਿੱਤਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਰਵਾਇਤੀਆਂ ਦਾ ਖਾਤਮਾ ਹੋ ਜਾਣਾ ਹੈ ਤੇ ਦੋ ਹਜ਼ਾਰ ਉਨੱਤੀ ਦੇ ਵਿੱਚ ਜਿਹੜਾ ਨਵਾਂ ਡੀਲਿਮਿਟੇਸ਼ਨ ਕਮਿਸ਼ਨ ਬਣ ਰਿਹਾ ਹੈ, ਉਹਦੇ ਵਿੱਚ ਜਿਹੜੇ ਪੱਚੀ ਛੱਬੀ ਹਲਕੇ ਨਵੇਂ ਆ ਰਹੇ ਨੇ, ਉਹ ਸਾਰੇ ਸ਼ਹਿਰੀ ਹਲਕੇ ਨੇ।
ਉਹਨਾਂ ਦਾ ਏਮ ਹੈ ਕਿ ਸਿੱਖ ਪੋਲਿਟਿਕਸ ਨੂੰ ਅਸੈਂਬਲੀ ਦੇ ਵਿੱਚ ਵੀ ਮਾਈਨਸ ਕਰਨਾ ਹੈ ਤੇ ਪੰਥ ਦਾ ਜਿਹੜਾ ਸਾਡੇ ਆਜ਼ਾਦੀ ਦੇ ਪਰਵਾਨੇ ਨੇ, ਮੈਂ ਮਹਿਸੂਸ ਕਰਦਾ ਕਿ ਉਨੱਤੀ ਤੋਂ ਬਾਅਦ ਬਹੁਤ ਖੁੱਲ੍ਹ ਕੇ ਉਹ ਜਿਹੜੀ ਦੀਵਾਰ ਹੈ, ਜਿਹੜਾ ਪਰਦਾ ਹੈ, ਵਿੱਚੋਂ ਨਿਕਲ ਜਾਣਾ ਹੈ, ਰਵਾਇਤੀਆਂ ਦਾ ਖਾਤਮਾ ਹੋ ਜਾਣਾ, ਫਿਰ ਗੱਲ ਪੰਥ ਦੀ ਤੇ ਦਿੱਲੀ ਨਾਲ ਸਿੱਧੀ ਚੱਲਣੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਭਾਈ ਅਵਤਾਰ ਸਿੰਘ ਖੰਡੇ ਨੂੰ ਸੱਚੀ ਸ਼ਰਧਾਂਜਲੀ ਤੇ ਇਹੀ ਹੋਏਗੀ ਕਿ ਜਿਵੇਂ ਸਿੱਖਾਂ ਨੇ ਪੁਰਾਤਨ ਸਮੇਂ ਦੇ ਵਿੱਚ ਆਪਦੇ ਆਪ ਨੂੰ ਮਿਸਲਾਂ ਦੇ ਵਿੱਚ ਰੀਆਰਗੇਨਾਈਜ਼ ਕੀਤਾ ਹੈ ਤੇ ਇਕੱਠੇ ਹੋ ਕੇ ਚੱਲਦੇ ਸੀ, ਤੇ ਆਲਮੋਸਟ ਇੱਥੇ ਸਾਰੇ ਹੀ ਜਥੇਬੰਦੀਆਂ ਦੇ ਨੁਮਾਇੰਦੇ ਬੈਠੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਜਿਵੇਂ ਮੁਸਲਮਾਨਾਂ ਦੇ ਵਿੱਚ ਵੀ ਸਾਡੇ ਵਾਂਗੂ ਬੜੇ ਇੱਕ ਦੂਜੇ ਨਾਲ ਡਿਫਰੈਂਸਸ ਹੈਗੇ ਨੇ, ਜੰਮੂ ਕਸ਼ਮੀਰ 'ਚ ਉਹਨਾਂ ਨੇ ਵੀ ਹੁਰੀਅਤ ਕਾਨਫਰੰਸ ਬਣਾਈ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਪੰਥ ਦੇ ਸਾਰੇ ਜਿੰਨੇ ਨੁਮਾਇੰਦਾ ਲੀਡਰ ਨੇ, ਸਾਰੇ ਇਕੱਠੇ ਹੋ ਕੇ ਕੋਈ ਐਸੀ ਕੋਆਰਡੀਨੇਸ਼ਨ ਕਮੇਟੀ ਬਣਾਉਣ ਜਿਹਦੇ ਨਾਲ ਜਿਹੜੇ ਪੰਥ ਦੇ ਵੱਡੇ ਵੱਡੇ ਮੁੱਦੇ ਨੇ ਉਹਨਾਂ ਦੇ ਉੱਪਰ ਇਕੱਠੇ ਹੋ ਕੇ। ਸਰਦਾਰ ਭਰਪੂਰ ਸਿੰਘ ਬਲਵੀਰ ਇੱਕ ਬਹੁਤ ਵੱਡੇ ਵਿਦਵਾਨ ਸੀ, ਉਹ ਕਹਿੰਦੇ ਸੀ ਜਿਹੜੀ ਕੌਮ ਹਾਕਮ ਨੂੰ ਮਹਿਸੂਸ ਨਹੀਂ ਕਰਾ ਸਕਦੀ ਤੂੰ ਸਾਡੇ ਤੇ ਜ਼ੁਲਮ ਕੀਤਾ ਹੈ, ਉਹ ਆਪ ਦੀ ਹੋਂਦ ਖਤਮ ਕਰ ਲੈਂਦੀ ਹੈ। ਹੁਣ ਤੁਸੀਂ ਦੇਖੋ ਛੇ ਜੂਨ ਉੱਨੀ ਸੌ ਚੁਰਾਸੀ ਜਦੋਂ ਦਿੱਲੀ ਦੀ ਹਕੂਮਤ ਨੇ ਅਟੈਕ ਕੀਤਾ, ਸਾਡਾ ਇਕੱਠ ਕਿੰਨਾ ਹੁੰਦਾ ਉੱਥੇ। ਜਿਹੜੇ ਨਵੰਬਰ ਦੇ ਵਿੱਚ ਸਿੱਖ ਕਤਲੇਆਮ ਹੋਇਆ, ਆਪਾਂ ਕਿੰਨੀ ਕੁ ਗਿਣਤੀ 'ਚ ਇਕੱਠੇ ਹੋ ਕੇ ਸਟੇਟ ਨੂੰ ਇਹ ਮਹਿਸੂਸ ਕਰਾਉਂਦੇ ਆ ਕਿ ਦਿੱਲੀ ਦੀ ਹਕੂਮਤ ਤੂੰ ਸਾਡੇ ਤੇ ਜ਼ੁਲਮ ਕੀਤਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਥ ਦੇ ਰੋਸ਼ਨ ਦਿਮਾਗ ਸਿੱਖ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕੋਆਰਡੀਨੇਸ਼ਨ ਕਰਕੇ ਜਿਹੜੇ ਕੌਮ ਦੇ ਮੁੱਦਿਆਂ ਦੇ ਪ੍ਰੋਗਰਾਮ ਨੇ ਉਹ ਕੌਮ ਨੂੰ ਦੇਣ।